ਬਾਬਾ ਤੇਰੀ ਸੋਚ ਤੇ, ਬਾਬਾ ਤੇਰੀ ਸੋਚ ਤੇ।
ਦੇਖੋ ਜੀ, ਜਿਹੜਾ ਕਿ ਪਿਛਲੇ ਦਿਨੀ ਕੋਈ ਸ਼ਰਾਰਤੀ ਲੋਕਾਂ ਨੇ ਜਿਹੜੀ ਦੁਕਾਨਾਂ ਦੀ ਤੋੜ ਭੰਨ ਕੀਤੀ ਸੀ, ਉਹਨਾਂ ਗਰੀਬ ਲੋਕਾਂ ਦੀ ਜਿਹੜੀ ਆਵਾਜ਼ ਬਣੇ ਜਿਹੜਾ ਵਾਲਮੀਕੀ ਸਮਾਜ ਦੀਆਂ ਜਿਹੜੀਆਂ ਅ, ਜਥੇਬੰਦੀਆਂ ਨੇ ਇੱਕ ਬੀੜਾ ਚੁੱਕਿਆ ਸੀ ਕਿ ਉਹਨਾਂ ਜਿਹੜਾ ਮੁਆਵਜ਼ਾ ਦਿੱਤਾ ਜਾਵੇ। ਤੇ ਇੱਕ ਸਾਡੇ ਵੀਰ ਲਵ ਮੱਟੂ ਜੀ ਦੀ ਸਿਕਿਉਰਿਟੀ ਦਾ ਮਸਲਾ ਸੀ, ਕਿਉਂਕਿ ਉਹਨਾਂ ਨੇ ਪੰਨੂ ਉੱਤੇ ਜਿਹੜਾ ਪਰਚਾ ਦਰਜ ਕਰਾਇਆ ਸੀ ਤੇ ਉਹਨਾਂ ਦੀ ਜਿਹੜੀ ਜਾਨ ਨੂੰ ਖਤਰਾ ਆ, ਉਹਨਾਂ ਨੂੰ ਸਿਕਿਉਰਿਟੀ ਪਹਿਲਾਂ ਪ੍ਰੋਵਾਈਡ ਕਰਵਾਈ ਗਈ ਸੀ, ਪਰ ਉਹ ਜਿਹੜੀ ਸਿਕਿਉਰਿਟੀ ਜਿਹੜੀ ਆ ਇਲੈਕਸ਼ਨ ਦੇ ਦੌਰਾਨ ਵਾਪਸ ਲੈ ਲੈ ਲਿੱਤੀ ਗਈ, ਪਰ ਉਹਨਾਂ ਨੂੰ ਜਿਹੜੀ ਦੁਬਾਰਾ ਉਹਨਾਂ ਨੂੰ ਮੁਹੱਈਆ ਨਹੀਂ ਕਰਾਈ ਗਈ, ਜਿਹਦੇ ਵਿੱਚ ਪਹਿਲਾਂ ਵੀ ਧਰਨਾ ਲੱਗਾ ਸੀ, ਜਿਹੜੀ ਪ੍ਰਸ਼ਾਸਨ ਨੇ ਇਹ ਗੱਲ ਨਹੀਂ ਮੰਨੀ। ਹੁਣ ਅਸੀਂ ਇਹਨਾਂ ਨੂੰ ਕਿਹਾ ਕਿ ਜਿਹੜੀ ਤੁਸੀਂ ਰਿਪੋਰਟ ਬਣਾ ਕੇ ਭੇਜੋਗੇ, ਉਹ ਆਵੇ ਮਹੀਨੇ 'ਚ, ਉਹ ਆਵੇ ਦੋ ਮਹੀਨਿਆਂ 'ਚ, ਉਹਨਾਂ ਸਾਨੂੰ ਕੋਈ ਲੈਣ ਦੇਣ ਨਹੀਂ ਆ, ਉਹ ਤੁਹਾਡੀ ਹਾਈਡੇਕ ਆ, ਪਰ ਸਾਡੇ ਭਰਾ ਦੀ ਜਾਨ ਨੂੰ ਖਤਰਾ ਵਾ, ਉਹਨੂੰ ਜਿਹੜੀ ਆਰਜੀ ਤੌਰ ਤੇ ਦੋ ਗਨਮੈਨ ਜਿਹੜੇ ਪ੍ਰੋਵਾਈਡ ਕਰਾਏ ਜਾਣ। ਅਗਰ ਹੁਣ ਆਪਾਂ ਚੱਲੇ ਆ, ਹਰਪਾਲ ਸਰ ਲੈ ਕੇ ਚੱਲੇ ਨੇ, ਗੁਰਵਿੰਦਰ ਜੀ ਲੈ ਕੇ ਚੱਲੇ ਨੇ ਡੀਸੀਪੀ ਲਾਅ ਆਰਡਰ ਕੋ, ਅਗਰ ਉੱਥੋਂ ਦੋ ਗਨਮੈਨ ਜਿਹੜੇ ਪ੍ਰੋਵਾਈਡ ਹੋ ਜਾਂਦੇ ਆ ਠੀਕ ਆ, ਨਹੀਂ ਤੇ ਇਹ ਜਿਹੜਾ ਧਰਨਾ ਫਿਰ ਉਦਾਂ ਹੀ ਸਟਾਰਟ ਕੀਤਾ ਜਾਏਗਾ, ਉਹ ਹੋਏਗਾ ਅਣਮਿੱਥੇ ਅਣਮਿੱਥੇ ਸਮੇਂ ਵਾਸਤੇ।
ਦੇਖੋ ਜੀ, ਜਿੱਦਾਂ ਕਿ ਤੁਸੀਂ ਜਾਣਦੇ, ਪਿਛਲੇ ਦਿਨ ਹੀ ਜਿਹੜਾ ਭਗਵਾਨ ਵਾਲਮੀਕੀ ਮੰਦਿਰ ਘਿਓ ਮੰਡੀ ਚੌਂਕ ਦੇ ਵਿੱਚ ਕੁਛ ਨਿਹੰਗ ਸਿੰਘ ਸ਼ਰਾਰਤੀ ਅਨਸਰਾਂ ਵੱਲੋਂ, ਨਿਹੰਗ ਸਿੰਘ ਜਥੇ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਸੀ, ਉਹਨਾਂ ਦੁਕਾਨਾਂ ਦੀ ਲੁੱਟ ਖੋਹ ਕੀਤੀ ਗਈ ਅਤੇ ਦੁਕਾਨਾਂ ਤੋੜੇ ਗਏ। ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਜਿਹੜਾ ਇਹਨਾਂ ਦਾ ਹਰਜਾਨਾ ਵਾ ਉਹ ਦਿੱਤਾ ਜਾਵੇ। ਉਸ ਤੋਂ ਬਾਅਦ ਪੁਲਿਸ ਨੇ ਐਫ ਆਈ ਆਰ ਦਰਜ ਕਰਕੇ ਬੰਦੇ ਵੀ ਅੰਦਰ ਫੜ ਲਏ ਆ। ਪਰ ਇੱਕ ਜਿਹੜਾ ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਗੁਰਬੰਸ ਸਿੰਘ ਪੰਨੂ, ਜਿਹੜਾ ਕੈਨੇਡਾ 'ਚ ਬੈਠਾ ਵਾ, ਜਿਹਨੇ ਭਾਰਤ ਦਾ ਸੰਵਿਧਾਨ ਤੇ ਦੇਸ਼ ਦਾ ਤਿਰੰਗਾ ਸਾੜਿਆ ਸੀ, ਉਹਦੇ ਸਬੰਧ ਵਿੱਚ ਅਸੀਂ ਉਸ ਤੇ ਮੁਕੱਦਮਾ ਦਰਜ ਕਰਾਇਆ ਸੀ ਇੱਕ ਸੌ ਅਠਾਹਠ ਬਟਾ ਵੀਹ ਬੀਜਵਿੰਡ ਥਾਣੇ ਦੇ ਵਿੱਚ। ਉਹਦੇ ਸਬੰਧ ਦੇ ਵਿੱਚ ਸਾਨੂੰ ਕਈ ਲੋਕਾਂ ਨੇ ਥ੍ਰੈਟ ਕੀਤਾ, ਕਈ ਆਪਣਾ ਗਾਲੀ ਗਲੋਚ ਕੀਤੀਆਂ, ਸਾਨੂੰ ਮਾਰਨ ਦੀਆਂ ਧਮਕੀਆਂ ਲੱਗੀਆਂ। ਉਹਦੇ ਵਿੱਚ ਪ੍ਰਸ਼ਾਸਨ ਨੇ ਜਿਹੜਾ ਵੈਰੀਫਾਈ ਕਰਕੇ ਸਾਨੂੰ ਉਸ ਮਾਧਿਅਮ ਤੋਂ ਸਾਨੂੰ ਜਿਹੜੇ ਗਨਮੈਨ ਦਿੱਤੇ ਸੀ। ਪਰ ਹੁਣ ਜਿਹੜੇ ਪੰਦਰਾਂ ਤਰੀਕ ਨੂੰ ਜਿਹੜੇ ਸਾਡੇ ਗਨਮੈਨ ਖੋਏ ਗਏ ਆ, ਅਸੀਂ ਪ੍ਰਸ਼ਾਸਨ ਨੂੰ ਮੰਗ ਰੱਖੀ ਸੀ ਵੀ ਕਿ ਅਸੀਂ ਅੰਦਰ ਬਾਹਰ ਜਾਂਦੇ ਆ, ਕਿਤੇ ਵੀ ਕਿਸੇ ਵੀ ਕਿਸੇ ਵੇਲੇ ਸਾਡਾ ਨੁਕਸਾਨ ਹੋ ਸਕਦਾ ਵਾ, ਇਸ ਕਰਕੇ ਜਿਹੜੀ ਸਾਡੀ ਸੁਰੱਖਿਆ ਵਾ ਸਾਨੂੰ ਵਾਪਸ ਦਿੱਤੀ ਜਾਵੇ। ਪਰ ਅੱਜ ਜਿਹੜਾ ਧਰਨਾ ਲਾਉਣ ਦਾ ਮਕਸਦ ਸੀ, ਸਾਡੀ ਇਹੀ ਮੰਗਾਂ ਸੀ, ਪਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਲਾਇਆ ਵਾ ਵੀ ਤੁਸੀਂ ਸਾਡੇ ਨਾਲ ਚੱਲੋ, ਏਡੀਸੀਪੀ ਲਾਅ ਐਂਡ ਆਰਡਰ ਨੂੰ ਕਹਿ ਕੇ ਤੁਹਾਨੂੰ ਜਿਹੜੇ ਆਰਜੀ ਤੌਰ ਤੇ ਜਿਹੜੇ ਦੋ ਗਨਮੈਨ ਉਹ ਤੁਹਾਨੂੰ ਦੇ ਦਿੰਦੇ ਆ ਤੇ ਬਾਕੀ ਜਿਹੜੇ ਪੱਕੇ ਤੁਹਾਡੇ ਗਨਮੈਨ ਏਡੀਜੀਪੀ ਸਿਕਿਉਰਿਟੀ ਵੱਲੋਂ ਉਹ ਅਸੀਂ ਰਿਪੋਰਟ ਬਣਾ ਕੇ ਜਲਦ ਭੇਜ ਦਾਂਗੇ ਤੇ ਜਿਹੜੇ ਤੁਹਾਡੇ ਗਨਮੈਨ ਵਾਪਸ ਏਡੀਜੀਪੀ ਸਿਕਿਉਰਿਟੀ ਵੱਲੋਂ ਆ ਜਾਣਗੇ। ਪਰ ਜੇ ਸਾਨੂੰ ਗਨਮੈਨ ਨਹੀਂ ਦਿੱਤੇ ਜਾਂਦੇ ਅੱਜ, ਤੇ ਫੇਰ ਦੁਬਾਰਾ ਹੁਣੇ ਆਪਾਂ ਫੇਰ ਦੁਬਾਰਾ ਧਰਨੇ ਤੇ ਫੇਰ ਇੱਦਾਂ ਹੀ ਬੈਠਾਂਗੇ।
ਲਾਇਆ ਗਿਆ, ਕੀ ਕਾਰਨ ਸੀ, ਕਿਸ ਕਾਰਨ ਲਾਇਆ ਗਿਆ?
ਇਸ ਤਰ੍ਹਾਂ ਵਾ ਜੀ, ਇਹਨਾਂ ਦੀਆਂ ਦੋ ਡਿਮਾਂਡਸ ਨੇ। ਇੱਕ ਤਾਂ ਮੱਟੂ ਜੀ ਦੇ ਗਨਮੈਨ ਦੀ ਹੈ, ਇੱਕ ਤਾਂ ਹੈਗੀ ਮੱਟੂ ਜੀ ਦੇ ਸਿਕਿਉਰਿਟੀ ਦੀ, ਜਿਹੜੀ ਮੱਟੂ ਜੀ ਦੀ ਸਿਕਿਉਰਿਟੀ ਆ ਉਹਦੇ ਬਾਬਤ ਏਡੀਜੀਪੀ ਸਿਕਿਉਰਿਟੀ ਸਾਹਿਬ ਨੂੰ ਜਿਹੜਾ ਇਹਦੀ ਜਿਹੜੀ ਰਿਪੋਰਟ ਬਣ ਕੇ ਜਾ ਰਹੀ ਹੈ, ਕਿਉਂਕਿ ਇਹਨਾਂ ਨੂੰ ਜਿਹੜੇ ਪਹਿਲਾਂ ਗਨਮੈਨ ਅਲਾਟ ਹੋਏ ਸੀ ਉਹ ਵਿਡਰਾ ਹੋ ਗਏ ਸੀ ਡਿਊਰਿੰਗ ਇਲੈਕਸ਼ਨ, ਅਤੇ ਹੁਣ ਇਹਨਾਂ ਦੀ ਜਿਹੜੀ ਰਿਪਾਰਟ ਰਿਪੋਰਟ ਜਿਹੜੀ ਆ ਦੁਬਾਰਾ ਬਣ ਕੇ ਜਾ ਰਹੀ ਆ। ਇਹਨਾਂ ਨੇ ਕਿਉਂਕਿ ਇਹਨਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਗੁਰਪਤਵੰਤ ਪੰਨੂ ਦੇ ਖਿਲਾਫ ਇੱਕ ਐਫ ਆਈ ਆਰ ਦਰਜ ਕਰਾਈ ਸੀ, ਜਿਹਦੇ 'ਤੇ ਇਹਨਾਂ ਨੂੰ ਥ੍ਰੈਟ ਆਈ ਸੀ। ਉਹਦੇ ਆਧਾਰ 'ਤੇ ਇਹਨਾਂ ਨੂੰ ਗਨਮੈਨ ਮਿਲੇ ਸੀ। ਉਹ ਗਨਮੈਨ ਜਿਹੜੇ ਰਿਵਿਊ ਕਰਨ ਵਾਸਤੇ ਇਹਨਾਂ ਦੀ ਡਿਮਾਂਡ ਹੈ ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ, ਜਿਹਦੇ ਬਾਬਤ ਜਿਹੜੀ ਅਸੀਂ ਏਡੀਜੀਪੀ ਸਿਕਿਉਰਿਟੀ ਸਾਹਿਬ ਨੂੰ ਜਿਹੜੀ ਆ ਇਹਦੀ ਜਿਹੜੀ ਰਿਪੋਰਟ ਜਿਹੜੀ ਬਣਾ ਕੇ ਭੇਜੀ ਆ, ਜਿਹਦੇ ਜਿਹੜੇ ਇਹਦੇ ਆਰਡਰ ਆਉਣ ਵਾਲੇ ਆ। ਇਹਨਾਂ ਦਾ ਮੰਗ ਹੈ ਕਿ ਸਾਨੂੰ ਜਿਹੜੀ ਓਨਾ ਚਿਰ ਆਰਜੀ ਜਿਹੜੇ ਆ ਗਨਮੈਨ ਦਿੱਤੇ ਜਾਣ, ਜਿਹਦੇ ਬਾਰੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਲੈ ਕੇ ਇਹਦਾ ਮਸਲਾ ਅੱਜ ਹੱਲ ਕੀਤਾ ਜਾਏਗਾ। ਦੂਸਰੀ ਇਹਨਾਂ ਦੀ ਸੀ ਕਿ ਜਿਹੜਾ ਪਿੱਛੇ ਕੋਈ ਨਿਹੰਗ ਜਥੇਬੰਦੀਆਂ ਦੇ ਬੰਦਿਆਂ ਨੇ ਜਿਨ੍ਹਾਂ ਦੇ ਖਿਲਾਫ ਪਰਚਾ ਦਰਜ ਕਰਕੇ ਅਸੀਂ ਉਹਨਾਂ ਨੂੰ ਜੇਲ੍ਹ ਵਿੱਚ ਭੇਜਿਆ, ਬੰਦੇ ਸਾਰੇ ਜੇਲ੍ਹ 'ਚ ਨੇ, ਦਸ ਦੇ ਦਸ ਹੀ। ਉਹਨਾਂ ਨੇ ਕੁਝ ਦੁਕਾਨਦਾਰਾਂ ਦਾ ਨੁਕਸਾਨ ਕੀਤਾ ਸੀ, ਉਹਨਾਂ ਦੇ ਬੀੜੀ ਸਿਗਰਟਾਂ ਗੁਟਕੇ ਜਿਹੜਾ ਸਮਾਨ ਸੀ ਉਹਨਾਂ ਦਾ ਸਾੜ ਦਿੱਤਾ ਸੀ, ਉਹਨਾਂ ਦਾ ਕਰਿਆਨੇ ਦਾ ਸਮਾਨ ਨੁਕਸਾਨ ਕੀਤਾ ਹੈ, ਉਹਨਾਂ ਨੂੰ ਮੁਆਵਜ਼ਾ ਦੇਣ ਬਾਰੇ, ਜਿਹਦੇ ਸਬੰਧ ਵਿੱਚ ਮਾਨਯੋਗ ਡੀ ਸੀ ਸਾਹਿਬ ਨੇ ਜਿਹੜੇ ਜਿਹੜੇ ਉਹਨਾਂ ਦੇ ਕੋਲ ਜਿਨ੍ਹਾਂ ਨੇ ਆਪਣਾ ਰਿਕਾਰਡ ਪੇਸ਼ ਕੀਤਾ ਨੁਕਸਾਨ ਸੰਬੰਧੀ, ਉਹਨਾਂ 'ਚ ਛੇ ਬੰਦਿਆਂ ਨੂੰ, ਆਹ ਮੇਰੇ ਕੋਲ ਕਾਪੀ ਆ, ਛੇ ਬੰਦਿਆਂ ਨੂੰ ਕਿਸੇ ਨੂੰ ਦਸ ਹਜ਼ਾਰ, ਕਿਸੇ ਨੂੰ ਪੰਦਰਾਂ ਹਜ਼ਾਰ, ਉਹਨਾਂ ਨੂੰ ਇਹ ਜਿਹੜੇ ਪੈਸੇ ਆ ਉਹਨਾਂ ਨੂੰ ਦੇ ਦਿੱਤੇ ਗਏ ਆ, ਜਿਹਦੇ ਵਿੱਚ ਗੁਟਕਾ, ਤੰਬਾਕੂ, ਸਿਗਰਟ ਔਰ ਜੋ ਉਹਨਾਂ ਦਾ ਨੁਕਸਾਨ ਹੋਇਆ ਸੀ, ਜੋ ਉਹਨਾਂ ਦਾ ਕਰਿਆਨੇ ਦਾ ਨੁਕਸਾਨ ਹੋਇਆ ਸੀ, ਉਹਦੇ ਸੰਬੰਧ 'ਚ ਜੋ ਉਹਦਾ ਬਿੱਲ ਸੀ ਉਹਦੇ ਮੁਤਾਬਕ ਉਹਨਾਂ ਦਾ ਪੇਮੈਂਟ ਕਰ ਦਿੱਤੀ ਹੈ। ਜਿਹੜੇ ਇਹਨਾਂ ਦੇ ਕੁਝ ਬੰਦੇ ਰਹਿੰਦੇ ਜਿਨ੍ਹਾਂ ਦਾ ਨੁਕਸਾਨ ਇਹਨਾਂ ਨੇ ਪਿੱਛੋਂ ਮਿਲਣ ਨੂੰ ਦਿੱਤਾ ਸੀ, ਉਹਨਾਂ ਨੂੰ ਅੱਜ ਹੀ ਏ ਡੀ ਸੀ ਸਾਹਿਬ ਨਾਲ ਗੱਲ ਹੋ ਗਈ ਆ, ਇਹਨਾਂ ਨੂੰ ਉਹ ਬੰਦੇ ਪੰਜਾਂ ਨੂੰ ਜਾ ਕੇ ਏ ਡੀ ਸੀ ਸਾਹਿਬ ਨੂੰ ਮਿਲਾਉਣ ਲੱਗੇ ਆ ਅਤੇ ਇਹਨਾਂ ਦਾ ਵੀ ਮਸਲਾ ਜਿਹੜਾ ਅੱਜ ਹੱਲ ਕਰ ਦਿੱਤਾ ਜਾਊ।
ਧਰਨਾ ਸਰ ਚੁੱਕ ਲਿਆ?
ਬਸ ਆ ਬੈਠੇ ਸਾਡੇ ਭਰਾ ਲੱਗੇ, ਇਹ ਦੱਸਣਗੇ ਹੁਣ ਜੀ।
ਹਾਂਜੀ।